6 ਮਹੀਨਿਆਂ ਤੋਂ ਬਾਅਦ ਵਾਲੀ ਕੋਈ ਵੀਡੀਓ YouTube ਤੇ ਦੇਖਣ ਨੂੰ ਨਹੀਂ ਮਿਲੂਗੀ। ਇਹਦਾ ਵੀ ਰੌਲਾ ਉਹੀ ਚੱਲ ਰਿਹਾ ਜਿਵੇਂ ਬਾਬਰੀ ਮਸਜਿਦ ਦਾ ਰੌਲਾ ਸੀ। ਉੱਥੇ ਕਿਹਾ ਜਾਂਦਾ ਕਿ ਬਾਬਰੀ ਮਸਜਿਦ ਨਹੀਂ ਸੀ, ਉੱਥੇ ਇੱਕ ਮੰਦਿਰ ਬਣਿਆ ਹੁੰਦਾ ਸੀ, ਉਹਨੂੰ ਢਾਹ ਕੇ ਉੱਥੇ ਮੰਦਿਰ ਬਣਾ ਦਿੱਤਾ ਗਿਆ। ਹੁਣ ਇਸ ਮਸਜਿਦ ਦਾ ਵੀ ਇਹੀ ਰੌਲਾ ਚੱਲ ਰਿਹਾ। ਇਹਦਾ ਮੌਲਵੀ, ਮੌਲਾਨਾ ਇੱਥੇ ਬਹਿ ਕੇ ਉਹ ਖੁਤਬਾ ਪੜ੍ਹਦੇ ਨੇ। ਖੁਤਬਾ ਪੜ੍ਹਨ ਤੋਂ ਬਾਅਦ ਫਿਰ ਨਮਾਜ਼ ਪੜ੍ਹੀ ਜਾਂਦੀ ਆ। ਤੇ यहाँ पे बताना थोड़ा जाकिर भाई।
पश्चिम की तरफ मुंह करके नमाज अदा करता है।
पश्चिम की तरफ।
सऊदी अरब का जैसे।
ਅੱਛਾ, ਬਾਈ ਨੇ ਕਿਹਾ ਵੀ ਜਿਹੜਾ ਮੱਕਾ ਮਦੀਨਾ ਨਾ, ਉਹਦੇ ਦਾ ਬੜੇ ਚਿਰ ਦਾ ਤੁਰਿਆ ਹੋਇਆ। ਇਹ ਮੇਰਾ ਵਾਰੀ ਵਾਰੀ ਸਮਾਨ ਚੈੱਕ ਕਰਨ ਹੱਥ ਲਾ ਕੇ ਵੀ ਕੋਈ ਐਸੀ ਵੈਸੀ ਚੀਜ਼ ਤਾਂ ਨਹੀਂ ਛੱਡ ਗਿਆ, ਹਨਾ। ਵੀ ਆਪਾਂ ਨੂੰ ਕਈ ਵਾਰ ਹੋ ਹੀ ਜਾਂਦਾ ਵੀ ਕੋਈ ਆ ਗਿਆ ਤੇ ਆਪਣੇ ਕੋਲ ਤੇ ਐਵੇਂ ਕੋਈ ਬੈਗ ਰੱਖ ਕੇ ਚਲਾ ਗਿਆ, ਮੁੜ ਕੇ ਆਇਆ ਹੀ ਨਹੀਂ ਹੈਗਾ। ਨਾ ਇਹਨਾਂ ਨੇ ਮੇਰਾ ਆਧਾਰ ਕਾਰਡ ਲਿਆ, ਨਾ ਇਹਨਾਂ ਨੇ ਮੇਰਾ ਕੋਈ ਫੋਨ ਨੰਬਰ ਲਿਆ। ਇਹ ਸਾਰੇ ਚਿੰਤਾ 'ਚ ਪੈ ਗਏ। ਇਹ ਮੈਨੂੰ ਐਂ ਲੱਗਦਾ ਜਿਵੇਂ ਕੋਈ ਬਾਹਲੇ ਤਗੜੇ ਇਸ਼ੂਆਂ ਵਾਲੇ ਸ਼ਹਿਰ ਨਹੀਂ ਬਈ, ਜਿੱਥੇ ਕਿਤੇ ਵੀ ਜਾਂਦੇ ਆ, ਨਹੀਂ ਫੋਨ ਚਲਾਉਣਾ, ਨਹੀਂ ਵੀਡੀਓ ਬਣਾਉਣੀ, ਫੋਨ। ਤੁਹਾਨੂੰ ਦਿਖਾਵਾਂ ਫੋਟੋ ਕਿਹਦੀ ਲੱਗੀ ਆ ਇੱਥੇ, ਆਹ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਵੈਸਟ ਬੰਗਾਲ ਐਪੀਸੋਡ ਨੰਬਰ 5 ਤੇ ਇਸ ਟਾਈਮ ਅਸੀਂ ਖੜ੍ਹੇ ਹਾਂ ਜੀ ਮਾਲਦਾ ਡਿਸਟ੍ਰਿਕਟ ਦੇ ਵਿੱਚ। ਮਾਲਦਾ ਸ਼ਹਿਰ ਤੋਂ 20 ਕਿਲੋਮੀਟਰ ਪਹਿਲਾਂ ਜਿਹੜੇ ਸ਼ਹਿਰ ਦੇ ਵਿੱਚ ਆਪਾਂ ਖੜ੍ਹੇ ਹਾਂ ਜੀ, ਇਹਦਾ ਨਾਮ ਹੈਗਾ ਅਦੀਨਾ। ਤੇ ਮੇਰੇ ਪਿਛਲੇ ਪਾਸੇ ਇੱਧਰ ਨਾ ਅਦੀਨਾ ਮਸਜਿਦ ਬਣੀ ਹੋਈ ਆ। ਇਹ ਬਹੁਤ ਤਗੜੀ ਤੇ ਬਹੁਤ ਸੋਹਣੀ ਮਸਜਿਦ ਆ ਯਾਰ। ਮੈਂ ਪਰਸੋਂ ਵੀ ਇੱਥੇ ਆਉਣਾ ਚਾਹੁੰਦਾ ਸੀ, ਸਰਸਵਤੀ ਪੂਜਾ ਕਰਕੇ ਇੱਥੇ ਬਹੁਤ ਜ਼ਿਆਦਾ ਇਕੱਠ ਸੀ ਤੇ ਮੇਰੇ ਕੋਲ ਮੋਟਰਸਾਈਕਲ ਤੇ ਸਮਾਨ ਬਹੁਤ ਜ਼ਿਆਦਾ ਹੁੰਦਾ। ਮੈਂ ਕਿਹਾ ਆਪਣਾ ਸਮਾਨ ਨਾ ਉਰਾਂ ਪਰਾਂ ਹੋ ਜੇ। ਫਿਰ ਮੈਂ ਗੁਰੂ ਘਰ ਚਲਾ ਗਿਆ। ਗੁਰੂ ਘਰ ਦੇ ਵਿੱਚ ਸਮਾਨ ਰੱਖ ਕੇ ਨਾਲ ਮੇਰੇ ਇਸ ਟਾਈਮ ਬਾਈ ਮੋਤੀ ਜਿਹੜਾ, ਜਿਨ੍ਹਾਂ ਨੇ ਪਿਛਲੀ ਵੀਡੀਓ ਦੇਖੀ ਹੋਣੀ ਉਹਨਾਂ ਨੂੰ ਪਤਾ ਸੀ, ਬਈ ਮੋਤੀ ਮੈਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇ ਰਿਹਾ ਇੱਥੇ ਘੁੰਮਣ ਵਾਸਤੇ, ਹਨਾ। ਇਹ ਹੈਗੀ ਹੈ ਜੀ ਅਦੀਨਾ ਮਸਜਿਦ। ਅਦੀਨਾ ਮਸਜਿਦ ਦੇ ਵਿੱਚ ਮੋਬਾਈਲ ਕਿਸੇ ਵੀ ਹਾਲਤ ਦੇ ਵਿੱਚ ਤੁਸੀਂ ਅੰਦਰ ਨਹੀਂ ਲਿਜਾ ਸਕਦੇ। ਮੇਰੇ ਕੋਲ ਦੋ ਮੋਬਾਈਲ ਸੀ। ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਬਹੁਤ ਸੋਹਣੀ ਚੀਜ਼ ਆ ਇਹ, ਆਪਾਂ ਚੋਰੀ ਛੁਪੇ ਬਣਾ ਲਾਂਗੇ। ਪਰ ਬਾਅਦ ਦੇ ਵਿੱਚ ਜਦੋਂ ਮੋਤੀ ਨੇ ਮੈਨੂੰ ਇਹਦੇ ਬਾਰੇ ਗੱਲਾਂ ਬਾਤਾਂ ਦੱਸੀਆਂ, ਫਿਰ ਮੈਂ ਕਿਹਾ ਛੱਡ ਪਰੇ ਯਾਰ, ਆਪਾਂ ਰਿਸਕ ਨਹੀਂ ਲੈਂਦੇ। ਅਸਲ ਦੇ ਵਿੱਚ ਇਹਦੇ ਵਿੱਚ ਨਾ ਕੇਸ ਚੱਲ ਰਿਹਾ, ਅਦੀਨਾ ਮਸਜਿਦ ਦਾ ਕੇਸ ਚੱਲ ਰਿਹਾ। ਕੇਸ ਇਹ ਆ ਕਿ ਅੱਜ ਤੋਂ ਜੇ ਤੁਸੀਂ 1 ਸਾਲ ਪਹਿਲਾਂ ਦੀ ਗੱਲ ਕਰੋਗੇ ਜਾਂ ਤੁਸੀਂ 6 ਮਹੀਨਿਆਂ ਤੋਂ ਪੁਰਾਣੀ ਗੱਲ ਕਰੋਗੇ ਤਾਂ ਤੁਹਾਨੂੰ ਇਹਦੀਆਂ ਵੀਡੀਓਜ਼ YouTube ਤੇ ਦੇਖਣ ਨੂੰ ਮਿਲਣਗੀਆਂ, ਪਰ 6 ਮਹੀਨਿਆਂ ਤੋਂ ਬਾਅਦ ਵਾਲੀ ਕੋਈ ਵੀਡੀਓ YouTube ਤੇ ਦੇਖਣ ਨੂੰ ਨਹੀਂ ਮਿਲੂਗੀ। ਇਹਦਾ ਵੀ ਰੌਲਾ ਉਹੀ ਚੱਲ ਰਿਹਾ ਜਿਵੇਂ ਬਾਬਰੀ ਮਸਜਿਦ ਦਾ ਰੌਲਾ ਸੀ। ਉੱਥੇ ਕਿਹਾ ਜਾਂਦਾ ਕਿ ਬਾਬਰੀ ਮਸਜਿਦ ਨਹੀਂ ਸੀ, ਉੱਥੇ ਇੱਕ ਮੰਦਿਰ ਬਣਿਆ ਹੁੰਦਾ ਸੀ, ਉਹਨੂੰ ਢਾਹ ਕੇ ਉੱਥੇ ਮੰਦਿਰ ਬਣਾ ਦਿੱਤਾ ਗਿਆ। ਹੁਣ ਇਸ ਮਸਜਿਦ ਦਾ ਵੀ ਇਹੀ ਰੌਲਾ ਚੱਲ ਰਿਹਾ। ਇਹਦਾ ਆਰਕੀਟੈਕਚਰ ਐਡਾ ਕੁ ਜ਼ਿਆਦਾ ਸੋਹਣਾ ਨਾ, ਮੈਂ ਅੰਦਰ ਜਾ ਕੇ ਆਇਆ ਯਾਰ, ਕੰਧਾਂ ਨੂੰ ਹੱਥ ਲਾ ਕੇ ਆਇਆ, ਫੀਲ ਆਉਂਦਾ ਸੀ, ਐਡਾ ਕੁ ਤਕੜਾ ਆਰਕੀਟੈਕਚਰ ਇਹਦੇ ਵਿੱਚ ਬਣਿਆ ਹੋਇਆ। ਤੇ ਨਮਾਜ਼ ਪੜ੍ਹਨ ਵਾਲੀਆਂ ਥਾਵਾਂ ਬਣੀਆਂ ਹੋਈਆਂ ਨੇ। ਇਹ 13ਵੀਂ ਸੈਂਚੁਰੀ ਦੇ ਵਿੱਚ ਸਿਕੰਦਰ ਸ਼ਾਹ ਨੇ ਇਹ ਬਣਾਈ ਸੀ ਮਸਜਿਦ ਤੇ ਸਿਕੰਦਰ ਸ਼ਾਹ ਦੀ ਕਬਰ ਵੀ ਇਹਦੇ ਅੰਦਰ ਬਣੀ ਹੋਈ ਹੈ। ਉਹ ਚੀਜ਼ਾਂ ਮੈਂ ਸਾਰਾ ਕੁਝ ਦੇਖ ਕੇ ਆ ਗਿਆ। ਜੇ ਤੁਸੀਂ ਇਹਦੇ ਬਾਰੇ ਵੀਡੀਓ ਦੇਖਣੀਆਂ ਨੇ ਵੀ ਲੱਗਦੀ ਕਿਵੇਂ ਦੀ ਆ ਇਹ, ਤਾਂ ਮੈਂ ਮਾੜੇ ਮੋਟੇ ਸ਼ਾਰਟ ਹੋ ਗਏ YouTube ਦੇ ਜਾਂ ਮਾੜੀਆਂ ਮੋਟੀਆਂ ਫੋਟੋਆਂ ਮੈਂ ਐਡ ਕਰ ਦੂੰਗਾ, ਨਹੀਂ ਤੁਸੀਂ ਕਿਸੇ ਹੋਰ ਦੀ ਵੀਡੀਓ YouTube ਤੇ ਕੱਢ ਕੇ ਦੇਖ ਲਿਓ, ਪਰ ਤੁਹਾਨੂੰ ਉਹਦੇ ਬਾਰੇ ਕੋਈ ਮਤਲਬ ਸਮਝ ਨਹੀਂ ਲੱਗਣੀ ਵੀ ਉਹ ਕਹਿ ਕੀ ਰਹੇ ਨੇ। YouTube ਤੇ ਮੈਂ ਤਾਂ ਦੱਸ ਰਿਹਾ ਇਹ ਵੀਡੀਓ ਕਿਉਂਕਿ ਸਾਰੀਆਂ ਵੀਡੀਓ ਬੰਗਾਲੀ ਭਾਸ਼ਾ ਦੇ ਵਿੱਚ ਪਈਆਂ ਨੇ। ਅਦੀਨਾ ਮਸਜਿਦ ਦੇ ਵਿੱਚ ਕਿਹਾ ਜਾਂਦਾ ਕਿ ਇੱਥੇ ਆਦੀਨਾਥ ਟੈਂਪਲ ਹੁੰਦਾ ਸੀ, ਜਿੱਥੇ ਅੱਜ ਦੀ ਡੇਟ ਦੇ ਵਿੱਚ ਸਿਕੰਦਰ ਸ਼ਾਹ ਦੀ ਬਣਾਈ ਹੋਈ ਅਦੀਨਾ ਮਸਜਿਦ ਆ। ਇਸ ਮਸਜਿਦ ਦੇ ਵਿੱਚ ਕਿਹਾ ਜਾਂਦਾ ਕਿ ਇੱਕ ਟਾਈਮ ਦੇ ਵਿੱਚ 1000 ਬੰਦਾ ਲਗਭਗ ਨਮਾਜ਼ ਪੜ੍ਹ ਲੈਂਦਾ ਹੁੰਦਾ ਸੀ। ਇੱਕ ਇਹਦੇ ਵਿੱਚ ਐਂਟਰੀ ਗੇਟ ਆ ਤੇ ਹੋਰ ਅੰਦਰ ਬਹੁਤ ਕੁਝ ਚੀਜ਼ਾਂ ਦੇਖਣ ਵਾਲੀਆਂ ਨੇ। ਨਾਲ ਮੇਰੇ ਬਾਈ ਮੋਤੀ ਆ। ਮੋਤੀ ਨੇ ਇੱਕ ਗੱਲ ਮੈਨੂੰ ਹੋਰ ਦੱਸੀ, ਕਹਿੰਦੇ ਵੀ ਅੱਜ ਤੋਂ यार जो पंडित यहाँ पे आके पूजा करके गया था, वो कितने टाइम पुरानी बात है? 6 महीने की, तब से ये बंद है। ਬਾਈ ਨੇ ਦੱਸਿਆ ਵੀ ਇੱਥੇ ਨਾ ਕੋਈ ਪੰਡਤ ਆ ਕੇ ਅੰਦਰ ਸ਼ਿਵਲਿੰਗ ਬਣਾ ਕੇ ਉਹਦੇ ਪੂਜਾ ਕਰ ਗਿਆ ਤੇ ਉਹਦੀ ਵੀਡੀਓ ਬਣਾ ਗਿਆ ਤੇ ਉਹਨੇ ਕੁਛ ਕੁ ਇੱਥੋਂ ਦੀਆਂ ਫੋਟੋਆਂ ਇਹੋ ਜਿਹੀਆਂ ਵਾਇਰਲ ਕਰਤੀਆਂ ਬਈ ਉਹਦੇ ਨਾਲ ਇਹ ਸਵਾਲ ਖੜ੍ਹਾ ਹੋ ਗਿਆ ਭਾਈ ਇੱਥੇ ਮੰਦਿਰ ਹੁੰਦਾ ਸੀ, ਹਨਾ। ਉਹ ਸ਼ਿਵਲਿੰਗ ਦੇ ਅੰਦਰ ਉਹ ਚੀਜ਼ ਜਿਹੜੀ ਇੱਥੇ ਪੰਡਤ ਨੇ ਪੂਜਾ ਕੀਤੀ ਆ, ਉਹ ਚੀਜ਼ ਨੂੰ ਐ ਲੱਕੜਾਂ ਲੁੱਕੜਾਂ ਲਾ ਕੇ ਢੱਕ ਰੱਖਿਆ ਇਹਨਾਂ ਨੇ। ਕੈਮਰੇ ਤੇ ਕੈਮਰਾ ਲੱਗਿਆ ਹੋਇਆ ਅੰਦਰ। ਜਿਹੜੀਆਂ ਨਮਾਜ਼ ਪੜ੍ਹਨ ਵਾਲੀਆਂ ਥਾਵਾਂ ਨੇ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਬਾਕੀ ਗੱਲਾਂ ਮੈਨੂੰ ਮੋਤੀ ਨੇ ਵੀ ਦੱਸੀਆਂ ਤੇ ਇਹਦੇ ਕਰਕੇ ਆਪਾਂ ਅੰਦਰ ਜਾ ਕੇ ਵੀਡੀਓ ਨਹੀਂ ਬਣਾ ਸਕਦੇ, ਤਾਂ ਹੀ ਤੁਹਾਨੂੰ ਮੈਂ ਬਾਹਰੋਂ ਖੜ੍ਹ ਖੜ੍ਹ ਕੇ ਜਿੰਨੇ ਕੁ ਸ਼ਾਟ ਮੈਥੋਂ ਲਏ ਜਾਂਦੇ ਨੇ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਹੁਣ ਤੁਹਾਨੂੰ ਆਪਾਂ ਮੇਨ ਰੋਡ ਤੇ ਖੜ੍ਹ ਕੇ ਮਸਜਿਦ ਦਿਖਾ ਰਹੇ ਹਾਂ, ਜਿੱਥੇ ਮੇਨ ਗੇਟ ਐਂਟਰੀ ਆ, ਉੱਥੇ ਤੁਹਾਡਾ ਬੈਗ ਜਮ੍ਹਾਂ ਕਰਾ ਲੈਂਦੇ ਨੇ। ਜਿੰਨੇ ਤੁਹਾਡੇ ਕੋਲ ਮੋਬਾਈਲ ਨੇ, ਕੈਮਰੇ ਨੇ, ਸਾਰਾ ਕੁਝ ਜਮ੍ਹਾਂ ਕਰਾ ਲੈਂਦੇ ਨੇ। ਤੁਸੀਂ ਕੁਛ ਵੀ ਨਹੀਂ ਲਿਜਾ ਸਕਦੇ। ਜੇ ਗਲਤੀ ਨਾਲ ਅੰਦਰ ਲੈ ਵੀ ਗਏ, ਥਾਂ ਥਾਂ ਤੇ ਇੰਨਾ ਕੁ ਕੈਮਰਾ ਲੱਗਿਆ ਹੋਇਆ ਤੇ ਖਾਸ ਕਰਕੇ ਜਿੱਥੇ ਹਿੰਦੂ ਮੰਦਿਰ ਹੋਣ ਦੇ ਪ੍ਰਮਾਣ ਨੇ, ਉਹ ਥਾਂ ਦੇ ਉੱਤੇ ਵੀ ਬਹੁਤ ਕੈਮਰੇ ਲੱਗੇ ਹੋਏ ਨੇ। ਕੁਛ ਕੁ ਚੀਜ਼ਾਂ ਦੇ ਵਿੱਚ ਐਂ ਲੱਗਦਾ ਇਹ ਮੋਡੀਫਾਈ ਕਰਕੇ ਨਵੀਆਂ ਲਾਈਆਂ ਹੋਈਆਂ ਨੇ, ਕੁਛ ਕੁ ਚੀਜ਼ਾਂ ਪੁਰਾਣੀਆਂ ਲੱਗਦੀਆਂ ਨੇ, ਪਰ ਅੰਦਰ ਵੀਡੀਓ ਬਣਾਉਣੀ ਬਹੁਤ ਔਖੀ ਆ। ਪਰ ਮੈਂ ਜਦੋਂ ਇਹਦੀਆਂ YouTube ਤੇ ਵੀਡੀਓ ਦੇਖੀ ਸੀ, ਮੈਨੂੰ ਤਾਂ ਬੰਗਾਲੀ ਭਾਸ਼ਾ ਸਮਝ ਨਹੀਂ ਆਇਆ ਵੀ ਇੱਥੇ ਕੋਈ ਕੇਸ ਚੱਲਦਾ। ਮੈਂ ਆਪਦੇ ਵੱਲੋਂ ਇਹਨੂੰ ਦੇਖਣ ਆ ਗਿਆ ਸੀ, ਮੈਂ ਕਿਹਾ ਬਹੁਤ ਸੋਹਣੀ ਚੀਜ਼ ਆ ਇਹ। ਬਾਕੀ ਮੋਤੀ ਬਾਈ ਨੇ ਇਹ ਚੀਜ਼ਾਂ ਦੀ ਮੈਨੂੰ ਇਨਫੋਰਮੇਸ਼ਨ ਦਿੱਤੀ ਆ। ਪਹਿਲਾਂ ਮੈਨੂੰ ਬਾਈ ਦਾ ਨਾਮ ਹੈਗਾ ਮੋਤੀ ਉਲ ਮੋਮੀਨ, ਤੇ ਬਾਈ ਆਪਾਂ ਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਮਿਲੇ ਸੀ, ਇਹਨਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਇਹ ਚੀਜ਼ ਦੀ। ਮੈਨੂੰ ਨਹੀਂ ਪਤਾ ਸੀ ਕਿ ਇਹ ਮਸਜਿਦ ਬੰਦ ਆ। मेरे को था कि यहाँ पे जाएंगे और वीडियो बना के आ जाएंगे, मुझे नहीं पता था कि अंदर जाने नहीं देते हैं। ਬਾਈ ਨੇ ਦੱਸਿਆ ਵੀ 6 ਮਹੀਨੇ ਪਹਿਲਾਂ ਤੁਸੀਂ ਜਾ ਸਕਦੇ ਸੀ, ਉਸ ਤੋਂ ਬਾਅਦ ਸਾਰਾ ਕੁਝ ਅੰਦਰ ਬੰਦ ਕਰਤਾ। ਕੁਛ ਕੁ ਇਹਨੇ ਗੱਲਾਂ ਬਾਈ ਨੇ ਮੈਨੂੰ ਹੋਰ ਦੱਸੀਆਂ ਨੇ, ਉਹ ਆਪਾਂ ਔਨ ਰਿਕਾਰਡ ਦੱਸ ਨਹੀਂ ਸਕਦੇ। अभी इसके बाद हम कहाँ पे जाएंगे?
इसके बाद गोलघर।
गोलघर, वो क्या चीज़ है?
वो बहुत बड़ा एक मीनार हुआ है।
ठीक है।
वो चलो बाद में वीडियो में देख
हाँ, ठीक है। तो जो हम अंदर वो कब्र देख के आए थे बहुत बड़ी सारी, वो सिकंदर शाह का कब्र था।
शाह का समाधि है।
ठीक है, तो आज से 6 महीने पहले यहाँ पे नमाज वगैरह पढ़ा करते थे लोग?
बहुत पुराने से ही सरकार नो एंट्री किया है, ना नमाज, ना पूजा।
कब से? कब से?
ये 10 साल।
अच्छा, 10 साल से ना पाठ ना पूजा कुछ नहीं करना है इसके अंदर। तो 6 महीने
धर्म का आदमी आ सकता है, घूम सकता है।
हाँ, लेकिन पिछले 6 महीने से जो वीडियो वगैरह बनाना वो भी बंद कर दिया।
बंद कर।
ठीक है। ਬਾਕੀ ਵੀਰ ਹੋਰਾਂ ਨੇ ਅੰਦਰ ਮਸਜਿਦ ਪੜ੍ਹਨ ਬਾਰੇ अरबी और वो कौन सी भाषा लिखी हुई थी अंदर? फारसी। फारसी ਲਿਖੀ ਹੋਈ ਸੀ। आप पढ़ लेते हो? अरबी पढ़ लेते हो?
अरबी पढ़ लेते हैं।
उर्दू?
उर्दू नहीं।
ਉਰਦੂ ਨਹੀਂ ਪੜ੍ਹ ਸਕਦੇ। ਬਾਈ ਅਰਬੀ ਪੜ੍ਹ ਲੈਂਦੇ। ਬਾਈ ਨੂੰ ਪੁੱਛਿਆ, ਮੈਂ ਕਿਹਾ ਵੀ ਪੜ੍ਹ, ਮੈਨੂੰ ਦੱਸੋ ਕੀ ਲਿਖਿਆ, ਕਹਿੰਦੇ ਬਾਈ ਉਹ ਫਾਰਸੀ ਭਾਸ਼ਾ ਲਿਖੀ ਹੋਈ ਹੈ। ਤੇ ਕੁਛ ਕੁ ਅੰਦਰ ਗਣੇਸ਼ ਜੀ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਸੀ। ਇਹੋ ਜਿਹਾ ਕੁਛ ਸਾਨੂੰ ਆਪਾਂ ਨੂੰ ਅੰਦਰ ਦੇਖਣ ਨੂੰ ਮਿਲਿਆ। ਪਰ मेरे को बाहर आके बड़ा ऐसा लगा कि नहीं यार, अंदर जाके वीडियो बनानी चाहिए थी। इतना अच्छा लगा मुझे देख के ना। ਇੱਥੇ ਬਾਹਰ ਖੜ੍ਹ ਕੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਹੋਰ ਦਿਖਾ ਦਿੰਦਾ। ਆਹ ਦੇਖੋ, ਜਿਹੜੀ ਚੀਜ਼ ਦਾ ਜਾਂ ਜਿਹੜੀ ਮੂਰਤੀ ਕਰਕੇ ਇਸ਼ੂ ਆ ਨਾ, ਉਹਦੇ ਨੇੜੇ ਤੇੜੇ ਨਹੀਂ ਤੁਹਾਨੂੰ ਜਾਣ ਦਿੰਦੇ। ਤੇ ਆਹ ਐਂਟਰੀ ਗੇਟ ਆ, ਇੱਥੋਂ ਵੀ ਤੁਸੀਂ ਅੰਦਰ ਜਾ ਸਕਦੇ ਹੋ, ਹਨਾ। ਪਰ ਅੰਦਰ ਜਾ ਕੇ ਜਿਹੜਾ ਮੇਨ ਜਗ੍ਹਾ ਨਾ, ਇਸੇ ਗੇਟ ਤੋਂ ਐਂਟਰੀ ਹੁੰਦੀ ਹੈ, ਜਿੱਥੇ ਸਿਕੰਦਰ ਸ਼ਾਹ ਦੀ ਕਬਰ ਬਣੀ ਹੋਈ ਆ। ਬਹੁਤ ਸੋਹਣੀ ਚੀਜ਼ ਆ ਯਾਰ ਉਹ। ਇੱਕ ਵਾਰੀ ਤੁਸੀਂ YouTube ਤੇ ਕੱਢ ਕੇ ਦੇਖਿਓ, ਜੇ ਕਿਸੇ ਨੇ ਵਧੀਆ ਤਰੀਕੇ ਦੀ ਵੀਡੀਓ ਬਣਾਈ ਹੋਈ, ਵਧੀਆ ਸ਼ਾਟ ਲੈ ਕੇ, ਤਾਂ ਤੁਹਾਨੂੰ ਵਧੀਆ ਲੱਗੂਗੀ ਚੀਜ਼। ਇਸ ਟਾਈਮ ਆਪਾਂ ਇੱਕ ਨਵੀਂ ਜਗ੍ਹਾ ਤੇ ਆ ਗਏ ਆ। ਮੋਤੀ, इस जगह का नाम क्या है?
गोलघर।
ਗੋਲਘਰ, ਠੀਕ ਹੈ ਜੀ। ਇਹ ਵੀ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅੰਦਰ ਆ। ਤੇ ਬਾਕੀ ਇਹਦੇ ਬਾਰੇ ਥੋੜ੍ਹੀ ਜਿਹੀ ਹਿਸਟਰੀ ਲਿਖੀ ਹੋਈ ਆ। ਮੋਤੀ ਨੇ ਕਿਹਾ ਕਿ ਮੈਨੂੰ ਸਾਰੀਆਂ ਚੀਜ਼ਾਂ ਦਾ ਪਤਾ, ਤੁਸੀਂ ਅੰਦਰ ਚੱਲੋ ਤੇ ਮੈਂ ਤੁਹਾਨੂੰ ਦੱਸ ਦਿੰਦਾ। ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। 1 ਲੱਖ ਰੁਪਈਆ ਲੱਗਿਆ ਸੀ ਉਹ ਟਾਈਮਾਂ ਦੇ ਵਿੱਚ। ठीक है मोती, आपको पता है इसके बारे में थोड़ा बहुत?
नहीं भाई।
बिल्कुल भी नहीं पता? आपने बोला था पता है।
अच्छा, इधर पढ़ के सुना सकता हूँ।
अच्छा, जो पढ़ के, यहाँ पे पढ़ के वही आप बताओगे अंदर। ठीक है, चलो अच्छी तरह से पढ़ लो फिर, ठीक है।
बंगाली में पढ़ सकता हूँ।
ਹਾਂ, 1412 ਈਸਵੀ ਤੋਂ ਲੈ ਕੇ 1415 ਈਸਵੀ ਦੇ ਵਿੱਚ ਵਿੱਚ ਇਹ ਚੀਜ਼ ਬਣ ਗਈ ਸੀ ਤੇ 1 ਲੱਖ ਰੁਪਈਆ ਲੱਗਿਆ ਸੀ। आप यहाँ पे पढ़ लो, मुझे अंदर दिखा के तब बताना, ठीक है। ਪਹਿਲਾਂ ਜਦੋਂ ਅਦੀਨਾ ਮਸਜਿਦ ਵਾਲੇ ਪਾਸੇ ਗਏ ਸੀ ਤਾਂ ਮੋਤੀ ਨੇ ਕੁਛ ਕੁ ਮੈਨੂੰ ਗੱਲਾਂ ਦੱਸੀਆਂ, ਜਿਹਦੇ ਨਾਲ ਮੈਨੂੰ ਲੱਗਿਆ ਕਿ ਮੋਤੀ ਨੂੰ ਬਹੁਤ ਤਕੜੀ ਨੌਲੇਜ ਹੈ। ਤੇ ਬਾਅਦ ਦੇ ਵਿੱਚ ਫਿਰ ਇੱਥੇ ਆ ਕੇ ਬਾਈ ਤਾਂ ਮੇਰੇ ਵਰਗਾ ਹੀ ਨਿਕਲਿਆ। ਅੰਦਰਲੇ ਪਾਸੇ ਵੀਡੀਓ ਅਲਾਊਡ ਨਹੀਂ ਹੈਗੀ। ਤਿੰਨ ਅੰਦਰ ਕਬਰਾਂ ਬਣੀਆਂ ਹੋਈਆਂ ਸੀ। ਗੋਲ ਘਰ ਐਂ ਹੁੰਦਾ ਵੀ ਇੱਕ ਬਹੁਤ ਵੱਡਾ, ਐਵੇਂ ਉੱਪਰੋਂ ਦੇਖੋ ਗੋਲ ਜਿਹਾ ਨਾ, ਬਹੁਤ ਵੱਡਾ ਅੰਦਰੋਂ ਹਾਲ ਬਣਿਆ ਹੁੰਦਾ, ਗੁੰਬਦ ਉਹਦਾ ਗੋਲ ਹੁੰਦਾ ਤੇ ਉਹਦੇ ਵਿਚਾਲੇ ਕਬਰਾਂ ਬਣੀਆਂ ਹੁੰਦੀਆਂ ਨੇ। ਇਹ ਮੈਨੂੰ ਐਂ ਲੱਗਦਾ ਜਿਵੇਂ ਕੋਈ ਬਾਹਲੇ ਤਗੜੇ ਇਸ਼ੂਆਂ ਜਿਹੇ ਵਾਲੇ ਸ਼ਹਿਰ ਨਹੀਂ ਬਈ, ਜਿੱਥੇ ਕਿਤੇ ਵੀ ਜਾਂਦੇ ਆ, ਨਹੀਂ ਫੋਨ ਚਲਾਉਣਾ, ਨਹੀਂ ਵੀਡੀਓ ਬਣਾਉਣੀ, ਫੋਨ ਬੰਦ ਕਰ ਦਿਓ, ਐਂ ਆ ਵਾਹ ਬਈ। ਦੂਜੇ ਦੇ ਸ਼ਹਿਰ ਜਿਹੇ 'ਚ ਆ ਗਿਆ ਮੈਂ, ਜਿੱਥੇ ਰੌਲਾ ਰੱਪਾ ਜਿਹਾ ਚੱਲਦਾ ਰਹਿੰਦਾ। ਬਾਈ ਹੁਣ ਕਿਤੇ ਹੋਰ ਲੈ ਕੇ ਚੱਲਿਆ ਮੈਨੂੰ। ਹੁਣ ਆ ਗਏ ਜੀ ਆਪਾਂ ਨਵੀਂ ਥਾਂ ਦੇ ਉੱਤੇ। ਇਹਦਾ ਵੀ ਤੁਸੀਂ ਇੱਥੇ ਹੀ ਪੜ੍ਹ ਲਓ, ਮੋਤੀ ਦਾ ਕੋਈ ਪਤਾ ਨਹੀਂ ਕਦੋਂ ਮੁੱਕਰ ਜਾਵੇ, ਮੈਨੂੰ ਨਹੀਂ ਪਤਾ। ਤੁਸੀਂ ਸਕਰੀਨਸ਼ਾਟ ਲੈ ਲਿਓ ਇਹਦਾ। ਇਹ ਵੀ 1582 ਈਸਵੀ ਦੇ ਵਿੱਚ ਬਣਾਈ ਗਈ ਸੀ। ठीक है मोती, बताओ यार थोड़ा सा कुछ है।
इस मस्जिद का नाम है कुतुब शाही मस्जिद।
ठीक है।
इनका मतलब क्या बोलता है हिंदी में?
ਬੰਗਾਲੀ 'ਚ ਹੀ ਦੱਸ ਦੇ, ਦੇਖੀ ਜਾਊ, ਕਿਹੜਾ ਕੁਝ ਦੱਸ ਰਿਹਾ ਤੂੰ।
उनको तैयार किया गया था ये 1582 ख्रीष्टाब्द में, साल में।
अच्छा, किसको? इसको?
कुतुब शाही मस्जिद।
कुतुब शाही मस्जिद को। चलो ठीक है। यहाँ पे लिखा तो नहीं है अभी कितने पैसे लगे थे तब तैयार करने में?
हाँ।
कितने थे?
ये पढ़ के सुनाता हूँ।
हाँ हाँ, सुना पढ़ के।
এই মসজিদটি ইট ও পাথরের তৈরি।
हाँ।
10টি গম্বুজ, 10 গম্বুজ है।
10 गुंबज है।
10 গম্বুজ है। এই ছাদ পড়ে গেছে, কিন্তু দেওয়াল ও মিম্বর দাঁড়িয়ে আছে। छत नहीं है।
ਅੱਛਾ, ਛੱਤ ਨਹੀਂ।
खड़ा है।
ਅੱਛਾ, ਛੱਤ ਨਹੀਂ ਹੈਗੀ, ਦੀਵਾਰ ਖੜੀ ਆ।
खड़ा है।
ਠੀਕ ਆ।
মাত্রা হলো 82 ফুট 6 ইঞ্চি বাই। এর মতলব মাত্রা 82 ফুট 6 ইঞ্চ।
6 ਇੰਚ ਦੀ ਕੰਧ।
हाँ, यस।
ठीक है, चलो।
चलो।
चलो, काफ़ी है। हाँ, यहाँ पे तो बनाने देंगे वीडियो।
1 लाख, मतलब कितना, 1 लाख खर्च हुआ है।
हाँ। 1 ਲੱਖ, ਠੀਕ ਹੈ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜਦੋਂ ਆਪਾਂ ਬੰਗਾਲ ਵਾਲੇ ਪਾਸੇ ਘੁੰਮਦੇ ਆ ਨਾ, ਆਪਣੀ ਕਰੰਸੀ ਹੈਗੀ ਆ ਰੁਪਏ, ਪਰ ਫਿਰ ਵੀ ਇੱਧਰਲੇ ਪਾਸੇ ਬੰਦੇ ਰੁਪਏ ਨੂੰ ਟਕਾ ਹੀ ਬੋਲਦੇ ਨੇ। ਜਿਵੇਂ ਹੁਣ ਬਾਈ ਦੇ ਮੂੰਹ ਚੋਂ ਨਿਕਲ ਜਾਣਾ ਸੀ 1 ਲੱਖ ਟਕਾ। ਤੇ ਇਹ ਤੁਸੀਂ ਕਦੇ 10 ਦਾ ਨੋਟ ਚੱਕ ਕੇ ਦੇਖਿਓ, ਉਹਦੇ ਸਾਈਡਾਂ ਤੇ ਅੱਡ ਅੱਡ ਭਾਸ਼ਾ ਦੇ ਵਿੱਚ ਨਾਮ ਲਿਖਿਆ ਹੁੰਦਾ ਵੀ ਕਿਹੜੀ ਥਾਂ ਤੇ ਇਹਨੂੰ ਕਿਵੇਂ ਬੋਲਦੇ ਨੇ। ਤਾਂ ਜਦੋਂ ਬੰਗਾਲੀ ਭਾਸ਼ਾ ਦੀ ਗੱਲ ਆਉਂਦੀ ਆ ਤਾਂ ਉੱਥੇ ਲਿਖਿਆ ਹੁੰਦਾ 10 ਟਕਾ, ਟਕਾ ਬੋਲਦੇ ਨੇ। ਹਾਲਾਂਕਿ ਟਕਾ ਜਿਹੜੀ ਕਰੰਸੀ ਆ, ਉਹ ਬੰਗਲਾਦੇਸ਼ ਦੀ ਕਰੰਸੀ ਆ। ਇਹ ਆ ਜੀ ਉਹ ਕੁਤੁਬ ਸ਼ਾਹੀ ਕੁਤੁਬ ਸ਼ਾਹੀ ਮਸਜਿਦ।
मस्जिद।
ਤੇ ਬਾਈ ਨੇ ਮੈਨੂੰ ਦੱਸਿਆ ਵੀ ਇਹ ਵੈਸੇ ਤਾਂ ਹਿੰਦੀ ਬਾਈ ਨੂੰ ਆਉਂਦੀ ਨਹੀਂ ਪੜ੍ਹਨੀ, ਹਿੰਦੀ तो नहीं पढ़ सकते?
नहीं।
ਹਾਂ, ਬਾਈ ਕਹਿੰਦੇ ਵੀ ਬੋਲ ਸਕਦਾ। ਬਾਈ ਕਹਿੰਦਾ ਵੀ ਭਾਸ਼ਾ ਮੇਰੀ ਬੰਗਾਲੀ ਆ, ਬੰਗਾਲੀ ਮੈਂ ਪੜ੍ਹ ਲੈਣਾ, ਪਰ ਮੈਨੂੰ ਅਰਬੀ ਵੀ ਆਉਂਦੀ ਹੈ। ਕਹਿੰਦਾ ਅਰਬੀ ਮੈਂ ਸਪੈਸ਼ਲ ਸਿੱਖੀ ਆ ਆਪਦੇ ਜਿਹੜੇ ਕੁਰਾਨ ਸ਼ਰੀਫ ਨੂੰ ਪੜ੍ਹਨ ਵਾਸਤੇ। ਆਹ ਕੁਛ ਕੁ ਚੀਜ਼ਾਂ ਇੱਥੇ ਬਣੀਆਂ ਹੋਈਆਂ ਨੇ। ਤੇ ये वाला जो साइड है, ये पश्चिम की तरफ है?
पश्चिम की तरफ।
अच्छा, ਉੱਥੇ वहाँ पे बताना खड़ के जब आप नमाज पढ़ते हो तो यहाँ से क्या बोलते हैं?
एक खुतबा बोला जाता है, मतलब एक किताब होता है हमारा इस्लाम धर्म में।
खुतबा। हाँ।
और शुक्रवार जुम्मा के नमाज में खुतबा पढ़ा जाता है इसके ऊपर, फिर उनके बाद में नमाज पढ़ा जाता है।
ਠੀਕ ਹੈ। ਬਾਈ ਕਹਿੰਦੇ ਵੀ ਸ਼ੁੱਕਰਵਾਰ ਨੂੰ ਜਦੋਂ ਅਸੀਂ ਨਮਾਜ਼ ਪੜ੍ਹਦੇ ਹਾਂ ਤਾਂ ਨਮਾਜ਼ ਤੋਂ ਪਹਿਲਾਂ ਇੱਥੇ, यहाँ पे एक बंदा ही बैठता है?
एक जो होता है।
ਮੌਲਵੀ, ਮੌਲਾਨਾ ਇੱਥੇ ਬਹਿ ਕੇ ਉਹ ਖੁਤਬਾ ਪੜ੍ਹਦੇ ਨੇ। ਖੁਤਬਾ ਪੜ੍ਹਨ ਤੋਂ ਬਾਅਦ ਫਿਰ ਨਮਾਜ਼ ਪੜ੍ਹੀ ਜਾਂਦੀ ਆ। ਤੇ यहाँ पे बताना थोड़ा जाके ਬਈ।
पश्चिम के तरफ मुंह करके नमाज अदा करता है।
पश्चिम की तरफ।
सऊदी अरब का जैसे।
ਅੱਛਾ, ਬਾਈ ਨੇ ਕਿਹਾ ਵੀ ਜਿਹੜਾ ਮੱਕਾ ਮਦੀਨਾ ਨਾ, ਉਹਦੀ ਤਰਫ ਮੂੰਹ ਕਰਕੇ ਅਸੀਂ ਨਮਾਜ਼ ਪੜ੍ਹਦੇ ਹਾਂ ਤੇ ਮੱਕਾ ਮਦੀਨਾ ਹੈਗਾ ਪੱਛਮ ਵਾਲੇ ਪਾਸੇ ਤੇ ਇਹਦੀ ਜਿਹੜੀ ਡਾਇਰੈਕਸ਼ਨ ਆ, ਉਹ ਪੱਛਮ ਵਾਲੇ ਪਾਸੇ ਨੂੰ ਆ। ਠੀਕ ਆ। यहाँ पे तो एक बंदा ही खड़ता होगा, बाकी?
हाँ, एक ही।
हाँ, बाकी यहाँ पे भी खड़ सकते हैं?
हाँ, यह पूरा।
ਠੀਕ ਹੈ। ਬਾਹਰ ਲਿਖਿਆ ਹੋਇਆ ਸੀ ਵੀ ਇਹਦੀ ਛੱਤ ਨਹੀਂ ਹੈਗੀ ਤੇ ਇਹਦੀ ਛੱਤ ਸੱਚੀ ਨਹੀਂ ਹੈਗੀ। ये छत तोड़ दी है या वैसे ही नहीं?
हाँ, तोड़ा गया है।
तोड़ा गया है। तो ये क्या चीज़ है जो ये पिलर खड़ा है?
ये छत का ये
अच्छा, ठीक है, छत के तो वो पिलर हो गए।
ये देखो, तोड़ा हुआ है।
ਹਾਂ, ਜਦੋਂ ਯਾਰ ਆਹ ਦੇਖੋ, ਇੱਥੇ ਮੈਂ ਤੁਹਾਨੂੰ ਹੱਥ ਲਾ ਕੇ ਦਿਖਾਉਣਾ। ਜਦੋਂ ਮੈਂ ਅਦੀਨਾ ਮਸਜਿਦ 'ਚ ਗਿਆ ਸੀ ਨਾ, ਇਹ ਤਾਂ ਫਿਰ ਵੀ ਪੱਥਰ ਦੇ ਉੱਤੇ ਯਾਰ ਤੁਸੀਂ ਦੇਖੋ ਵੀ ਕਿੰਨੇ ਬਰੀਕ ਸੈਣੀ ਹਥੌੜਿਆਂ ਨਾਲ ਕੀ ਪਤਾ ਕਿਹੜਾ ਯੰਤਰ ਵਰਤ ਕੇ ਇਹਨਾਂ ਨੇ ਕਢਾਈ ਕੀਤੀ ਹੋਣੀ। ਆਹ ਦੇਖੋ, ਇਹ ਤਾਂ ਕੁਛ ਵੀ ਨਹੀਂ ਹੈਗੀ, ਉੱਥੇ ਤਾਂ ਬਹੁਤ ਜ਼ਿਆਦਾ ਬਰੀਕ ਸੀ। ਇਹ ਸਾਰਾ ਪੱਥਰ ਘੜਿਆ ਹੋਇਆ। ਜਿਵੇਂ ਬੀਬੀਆਂ ਨੂੰ ਤਾਂ ਪਤਾ ਹੋਊਗਾ ਹੈਂਡਮੇਡ ਜਿਹੜੇ ਸੂਟ ਹੁੰਦੇ ਨੇ ਤਿਆਰ ਕਰਨ 'ਤੇ ਕਿੰਨਾ ਟਾਈਮ ਲੱਗਦਾ, ਤੁਸੀਂ ਆਪ ਸੋਚ ਲਓ ਵੀ ਇਹਨੂੰ ਤਿਆਰ ਕਰਨ 'ਤੇ ਕਿੰਨਾ ਜ਼ੋਰ ਲੱਗ ਗਿਆ ਹੋਣਾ ਉਹਨਾਂ ਦਾ। ਮੁਗਲ ਆਰਕੀਟੈਕਚਰ ਇੰਡੀਆ ਦੇ ਵਿੱਚ ਬਹੁਤ ਤਕੜਾ ਬਣਾਇਆ ਹੋਇਆ, ਬਹੁਤ ਸੋਹਣਾ। ਐਵੇਂ ਦੀ ਚੀਜ਼ ਉਹਦੇ ਅੰਦਰ ਵੀ ਬਣੀ ਹੋਈ ਸੀ। Adina Masjid ਕੇ ਅੰਦਰ ਵੀ ਐਸੀ ਚੀਜ਼ ਬਣੀ ਹੋਈ ਥੀ, ਹੈ ਨਾ? ਪਰ ਯਾਰ ਉਹ ਬਹੁਤ ਸੋਹਣੀ ਬਣੀ ਹੋਈ ਸੀ। ਉੱਥੇ ਆ ਐਵੇਂ ਦਾ ਪੱਥਰ ਲੱਗਿਆ ਹੋਇਆ ਸੀ, ਸ਼ਾਈਨਿੰਗ ਵਾਲਾ ਪੂਰਾ। ਉੱਥੇ ਬਿਲਕੁਲ ਵੀ ਅਲਾਊਡ ਨਹੀਂ ਕਰਦੇ ਸੀ। ਇਹ ਬਸ ਇੱਕ ਕੁਤੁਬ ਸ਼ਾਹੀ, कुतुब शाही क्यों बोलते हैं इसको?
किसी का नाम था, किसी राजा का नाम।
किसी राजा का नाम था। ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਪਤਾ ਲੱਗਦੇ ਰਹਿੰਦੇ ਨੇ ਬਾਈ ਮੋਤੀ ਤੋਂ। ਹੈ ਤਾਂ ਇਹ ਸਾਰੀਆਂ ਸਾਈਟਾਂ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅੰਦਰ ਨੇ, ਪਰ ਇੱਥੇ ਆ ਟੂਰਿਸਟ ਬਹੁਤ ਜ਼ਿਆਦਾ ਘੱਟ ਆਉਂਦਾ ਤੇ ਬਹੁਤ ਘੱਟ ਟੂਰਿਸਟ ਆਉਣ ਕਰਕੇ ਫਿਰ ਐਵੇਂ ਹੀ ਜਿਹੜੇ ਇੱਥੇ ਸਿਕਿਉਰਿਟੀ ਗਾਰਡ ਬਹਿਣਗੇ, ਉਹਨਾਂ ਨੂੰ ਤਨਖਾਹਾਂ ਦੇਣ ਵਾਲਾ ਕੰਮ ਇਹਨਾਂ ਦੇ ਗਲ ਪੈ ਜਾਊਗਾ। ਤਾਂ ਕਰਕੇ ਇਹਨਾਂ ਨੇ ਸਿਰਫ ਇੱਥੇ ਲੋਕਾਂ ਦੇ ਆਉਣ ਜਾਣ ਵਾਸਤੇ ਖੁੱਲ੍ਹਾ ਹੀ ਛੱਡ ਰੱਖਿਆ ਤੇ ਚੱਕਣ ਚੁਕਾਉਣ ਨੂੰ, ਚੋਰੀ ਚੂਰੀ ਕਰਨ ਨੂੰ ਇੱਥੇ ਕੁਛ ਨਹੀਂ ਹੈਗਾ, ਨਿਰਾ ਪੱਥਰ ਹੀ ਆ, ਉਹ ਵੀ ਨਹੀਂ ਕਿਸੇ ਤੋਂ ਹਿਲਦਾ। ਜਿੱਥੇ ਆਪਾਂ ਪਹਿਲਾਂ ਗੋਲ ਘਰ ਦੇ ਵਿੱਚ ਗਏ ਆ ਨਾ, ਉੱਥੇ ਅੰਦਰ ਤਿੰਨ ਕਬਰਾਂ ਬਣੀਆਂ ਹੋਈਆਂ ਨੇ। ਹੁਣ ਤੁਹਾਨੂੰ ਪਤਾ ਹੀ ਆ ਕਿ ਵੀ ਇੱਥੇ ਇਸ਼ੂ ਉਸ਼ੂ ਚੱਲਦੇ ਰਹਿੰਦੇ ਨੇ, ਉੱਥੇ ਤਾਂ ਸਿਕਿਉਰਿਟੀ ਗਾਰਡ ਬਿਠਾਏ ਹੋਏ ਨੇ ਵੀ ਕੋਈ ਤੋੜ ਤੂੜ ਨਾ ਦੇਵੇ ਇਹਨਾਂ ਚੀਜ਼ਾਂ ਨੂੰ। ਇੱਥੇ ਜਿੱਥੇ ਆਪਾਂ ਹੁਣ ਜਾ ਕੇ ਆਏ, ਇੱਥੇ ਕੁਛ ਨਹੀਂ ਸੀ, ਤਾਂ ਕਰਕੇ ਕੰਮ ਖੁੱਲ੍ਹਾ ਹੀ ਸੀ। ਤੇ ਘੁੰਮਦੇ ਘੁੰਮਦੇ ਵੀਰ ਹੋਰੀਂ ਸਾਨੂੰ ਇੱਥੇ ਲੈ ਆਏ, ਕਹਿੰਦੇ ਤੁਹਾਨੂੰ ਆਪਾਂ ਸਾਡੇ ਸ਼ਹਿਰ ਦਾ ਭਾਈ ਰੇਲਵੇ ਸਟੇਸ਼ਨ ਦਿਖਾ ਕੇ ਲੈ ਕੇ ਆਉਣੇ ਆ, ਓਲਡ ਮਾਲਦਾ ਜੰਕਸ਼ਨ। ਠੀਕ ਹੈ, ਇਹ ਵੈਸੇ ਸਾਰਾ ਮਾਲਦਾ ਹੀ ਆ। ਇਹ ਕਹਿੰਦੇ ਬਾਅਦ ਦੇ ਵਿੱਚ ਕੋਈ ਰੌਲਾ ਪੈ ਗਿਆ, ਤਾਂ ਕਰਕੇ ਫਿਰ ਇਹਨੂੰ ਓਲਡ ਮਾਲਦਾ ਕਹਿਣ ਲੱਗ ਗਏ ਤੇ ਪੁਰਾਣੇ ਪਾਸੇ ਨੂੰ ਇੰਗਲਿਸ਼ ਬਾਜ਼ਾਰ। ਹੁਣ ਆਪਾਂ ਖੜ੍ਹ ਗਏ ਸੀ ਰਾਹ ਦੇ ਵਿੱਚ ਜੀ, ਇੱਥੇ ਮੱਛੀ ਫੜੀ ਜਾਂਦੇ ਨੇ। ਮੱਛੀ ਫੜ ਕੇ ਕਹਿੰਦੇ ਆਪ ਨਹੀਂ ਖਾਂਦੇ, ਗਾਹਾਂ ਵੇਚਣਗੇ। ਤੇ ਬਾਈ ਹੋਰਾਂ ਨੇ ਦੱਸਿਆ ਵੀ ਇਹ 20-25 ਹਜ਼ਾਰ ਦੀ ਮੱਛੀ ਇੱਕ ਵਾਰੀ 'ਚ ਹੀ ਫੜ ਲੈਂਦੇ ਨੇ, ਜਦੋਂ ਇਹ ਵੱਡਾ ਜਿਹਾ ਜਾਲ ਸਿੱਟਦੇ ਨੇ।
हाँ, उसका बाप का राज है, पकड़ मछली।
ਹੈਂ? ਆਪ ਨਹੀਂ ਖਾਤੇ ਹੋ?
नहीं।
ਬਾਈ ਹੋਰੇ ਹੈਗੇ ਨੇ, ਬਾਈ ਹੋਰੇ ਹੈਗੇ ਨੇ ਬਿਹਾਰ ਤੋਂ, ਕਟਿਹਾਰ ਤੋਂ, ਗਿੱਦੜਬਾਹੇ ਵਾਲੇ ਪਾਸੇ ਇਹਨਾਂ ਨੇ ਕੰਮ ਕੀਤਾ ਹੋਇਆ।
जा रहा है ये।
ठीक है, कोई और इंट्रोडक्शन देनी है आपके बारे में?
एक बार और कि कोई जानवर को, पक्षी को ऐसे नहीं पकड़ना चाहिए।
ਠੀਕ ਹੈ, ਬਾਈ ਮੱਛੀ ਖਾਂਦਾ ਨਹੀਂ ਹੈਗਾ, ਤਾਂ ਕਰਕੇ ਬਾਈ ਦੇ ਦਿਲ 'ਚ ਦਇਆ ਆ ਰਹੀ ਹੈ ਮੱਛੀ ਨੂੰ ਲੈ ਕੇ। ਚਲੋ ਚੱਲੀਏ ਸਰ ਮੋਤੀ ਜੀ, ਚਲੋ ਆ ਜਾਓ। ਕਦੇ ਕਦੇ ਐਂ ਵੀ ਹੋ ਜਾਂਦਾ। ਦੇਖੋ, ਮੰਜੇ ਤੇ ਮੈਂ ਆਪਦਾ ਸਾਰਾ ਸਮਾਨ ਪੈਕ ਕਰਕੇ ਰੱਖ ਗਿਆ ਸੀ, ਕਿਉਂਕਿ ਮੇਰੀ ਸਲਾਹ ਸੀ ਵੀ ਅੱਜ ਇੱਥੋਂ ਆਪਾਂ ਚਲੇ ਜਾਵਾਂਗੇ, ਮਾਲਦਾ ਦੇ ਵਿੱਚ ਇੱਕ ਦਿਨ ਲਾਵਾਂਗੇ। ਪਰ ਘੁੰਮਦੇ ਘੁੰਮਦੇ ਮੈਂ ਲੇਟ ਹੋ ਗਿਆ, 3, 3:30 ਵਜੇ ਦਾ ਟਾਈਮ ਹੋ ਗਿਆ। ਮੈਂ ਕਿਹਾ ਹੁਣ ਚਲ ਅੱਜ ਆਪਾਂ ਇੱਥੇ ਦੂਜੀ ਰਾਤ ਵੀ ਸਟੇਅ ਕਰਾਂਗੇ, ਪਰ ਮੈਂ ਗੁਰੂ ਘਰ ਵਾਲਿਆਂ ਨੂੰ ਦੱਸਿਆ ਨਹੀਂ ਹੈਗਾ। ਇਹਨਾਂ ਨੂੰ ਮੈਂ ਕਿਹਾ ਸੀ ਕਿ ਮੈਂ ਇੱਕ ਰਾਤ ਰਹਿ ਕੇ ਅਗਲੇ ਦਿਨ ਚਲਾ ਜਾਊਂਗਾ। ਮੈਂ ਸਵੇਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਨੇ, ਬਾਬਿਆਂ ਨੂੰ ਮਿਲਿਆ, ਬਾਬਿਆਂ ਨਾਲ ਗੱਲਾਂ ਬਾਤਾਂ ਹੋਈਆਂ। ਉਦੋਂ ਬਾਅਦ ਮੈਂ ਚਲਾ ਗਿਆ ਅਦੀਨਾ ਮਸਜਿਦ। ਉਹਨਾਂ ਨੂੰ ਦੱਸ ਕੇ ਨਹੀਂ ਗਿਆ ਵੀ ਮੈਂ ਅਦੀਨਾ ਮਸਜਿਦ ਵਾਲੇ ਪਾਸੇ ਘੁੰਮਣ ਚੱਲਿਆ। ਤੇ ਉਹ ਬਾਬੇ ਜਦੋਂ ਦੂਸਰੇ ਗੁਰੂ ਘਰ ਵਾਲੇ ਇੱਥੇ ਆਏ, ਤਾਂ ਜਿਹੜੇ ਇੱਥੇ ਬਾਬੇ ਸੀ, ਇਹਨਾਂ ਨੇ ਪੁੱਛਿਆ ਵੀ ਉਹ ਮੁੰਡਾ ਕਿੱਧਰ ਗਿਆ ਭਾਈ, ਆਪਦਾ ਸਮਾਨ ਇੱਥੇ ਐਂ ਛੱਡ ਗਿਆ।
ਇਹ ਕਹਿੰਦੇ ਵੀ ਉਸ ਗੁਰੂ ਘਰ ਚੋਂ ਤਾਂ ਬੜੇ ਚਿਰ ਦਾ ਤੁਰਿਆ ਹੋਇਆ। ਇਹ ਮੇਰਾ ਵਾਰੀ ਵਾਰੀ ਸਮਾਨ ਚੈੱਕ ਕਰਨ ਹੱਥ ਲਾ ਕੇ ਵੀ ਕੋਈ ਐਸੀ ਵੈਸੀ ਚੀਜ਼ ਤਾਂ ਨਹੀਂ ਛੱਡ ਗਿਆ, ਹਨਾ। ਵੀ ਆਪਾਂ ਨੂੰ ਕਈ ਵਾਰ ਹੋ ਹੀ ਜਾਂਦਾ ਵੀ ਕੋਈ ਆ ਗਿਆ ਤੇ ਆਪਣੇ ਕੋਲ ਤੇ ਐਵੇਂ ਕੋਈ ਬੈਗ ਰੱਖ ਕੇ ਚਲਾ ਗਿਆ, ਮੁੜ ਕੇ ਆਇਆ ਹੀ ਨਹੀਂ ਹੈਗਾ। ਨਾ ਇਹਨਾਂ ਨੇ ਮੇਰਾ ਆਧਾਰ ਕਾਰਡ ਲਿਆ, ਨਾ ਇਹਨਾਂ ਨੇ ਮੇਰਾ ਕੋਈ ਫੋਨ ਨੰਬਰ ਲਿਆ। ਇਹ ਸਾਰੇ ਚਿੰਤਾ 'ਚ ਪੈ ਗਏ। ਇਹ ਤਾਂ ਜਦੋਂ 3:30 3:45 ਮੈਂ ਆ ਕੇ ਗੇਟ ਖੋਲ੍ਹਿਆ ਗੁਰਦੁਆਰੇ ਦਾ, ਫੇਰ ਜਾ ਕੇ ਇਹਨਾਂ ਦੇ ਸਾਹ 'ਚ ਸਾਹ ਆਏ, ਕਹਿੰਦੇ ਵੀ ਮੁੰਡਾ ਆ ਗਿਆ। ਮੈਨੂੰ ਕਹਿੰਦੇ ਕਿੱਥੇ ਚਲਾ ਗਿਆ ਸੀ? ਮੈਂ ਕਿਹਾ ਮੈਂ ਤਾਂ ਉੱਧਰ ਚਲਾ ਗਿਆ ਸੀ। ਕਹਿੰਦਾ ਯਾਰ ਅਸੀਂ ਚਿੰਤਾ 'ਚ ਪੈ ਗਏ ਬਈ ਸਮਾਨ ਕੌਣ ਛੱਡ ਗਿਆ ਮਿਲਵਾਰਸ, ਵੀ ਕੀ ਪਤਾ ਇਹਦੇ ਵਿੱਚ ਕੀ ਹੋਵੇ ਕੀ ਨਾ ਹੋਵੇ। ਤੇ ਫਿਰ ਮੈਂ ਕਿਹਾ ਨਹੀਂ ਨਹੀਂ, ਮੈਂ ਉੱਧਰਲੇ ਪਾਸੇ ਗਿਆ ਸੀ। ਐਂ ਵੀ ਕਦੇ ਕਦੇ ਹੋ ਜਾਂਦਾ।
गेट खोलो यार, बुलाओ काका को।
ਇਹਨਾਂ ਨੇ ਕ੍ਰੇਨ ਅੰਦਰ ਲਾਉਣੀ ਆ। ਵਾਹਿਗੁਰੂ। ਅਗਲੀ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਆ ਜੀ। 8 ਵਜੇ ਦਾ ਟਾਈਮ ਹੋ ਗਿਆ। ਹੁਣ ਤੁਹਾਨੂੰ ਮਾਲਦਾ ਟਾਊਨ ਵਿੱਚ ਦੀ ਗੇੜਾ ਕਢਾ ਕੇ ਮੁਰਸ਼ਿਦਾਬਾਦ ਵਾਲੇ ਪਾਸੇ ਨੂੰ ਲੈ ਕੇ ਚੱਲਾਂਗੇ। ਕੱਲ ਵੀਡੀਓ ਬਹੁਤ ਛੋਟੀ ਸੀ, ਫਿਰ ਮੈਂ ਕਿਹਾ ਅਗਲੇ ਦਿਨ ਦੀ ਬਣਾ ਕੇ ਥੋੜੀ ਬਹੁਤ ਹੋਰ ਵਿੱਚ ਹੀ ਐਡ ਕਰ ਦਾਂਗੇ, ਕਿਉਂਕਿ ਜ਼ਿਆਦਾ ਕੁਝ ਦੱਸਣ ਨੂੰ ਹੁੰਦਾ ਨਹੀਂ। ਜਦੋਂ ਕੋਈ ਵਧੀਆ ਥਾਂ ਹੁੰਦੀ ਆ ਉੱਥੇ ਕੋਈ ਜ਼ਿਆਦਾ ਵੱਡੀ ਬਣ ਜਾਂਦੀ ਆ, ਤੇ ਜਿੱਥੇ ਕੋਈ ਜ਼ਿਆਦਾ ਕੁਝ ਹੁੰਦਾ ਨਹੀਂ ਉੱਥੇ ਫਿਰ ਬਾਹਲੀ ਛੋਟੀ ਬਣ ਜਾਂਦੀ ਆ। ਤੇ ਹੁਣ ਆਪਾਂ ਪਹਿਲਾਂ ਜਾਵਾਂਗੇ ਜੀ ਇੱਥੋਂ ਇੱਕ ਪੰਜਾਬੀ ਢਾਬਾ, ਕਿਉਂਕਿ ਸਵੇਰ ਦਾ ਟਾਈਮ ਆ, ਮੈਂ ਸਿਰਫ ਚਾਹ ਛਕ ਕੇ ਚੱਲ ਪਿਆ ਇੱਥੋਂ, ਪ੍ਰਸ਼ਾਦਾ ਹਜੇ ਤਿਆਰ ਨਹੀਂ ਸੀ। 81 ਕਿਲੋਮੀਟਰ ਆਪਾਂ ਜਾਣਾ। ਇੱਥੇ ਜੀ ਜਗਰਾਉਂ ਵਾਲਿਆਂ ਦਾ ਢਾਬਾ, PB 25 ਵਾਲਿਆਂ ਦਾ, ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਛਕਾਂਗੇ। 80 ਕਿਲੋਮੀਟਰ, 1.75 ਘੰਟਿਆਂ 'ਚ ਪਹੁੰਚ ਜਾਂਗੇ। ਪਿੰਡ ਦਾ ਨਾਂ ਹੈਗਾ ਜੀ ਬੁਲਬੁਲ ਚਾਂਦੀ ਡਟੋਲ। ਆਪਾਂ ਜਾਣਾ ਪਹਿਲਾਂ ਕ੍ਰਿਸ਼ਨਾ ਨਗਰ ਵਾਲੇ ਪਾਸੇ ਨੂੰ, ਮੁਰਸ਼ਿਦਾਬਾਦ ਹੋ ਕੇ ਕ੍ਰਿਸ਼ਨਾ ਨਗਰ ਪਹੁੰਚਣ ਦੀ ਸਲਾਹ ਹੈਗੀ ਅੱਜ। ਜੇ ਟਾਈਮ ਸਿਰ ਪਹੁੰਚ ਗਏ ਤਾਂ ਠੀਕ ਆ, ਨਹੀਂ ਫਿਰ ਰਾਹ ਦੇ ਵਿੱਚ ਕਿਤੇ ਆਪਾਂ ਢਾਬੇ ਢੂਬੇ ਤੇ ਟੈਂਟ ਲਾ ਲਾਂਗੇ, ਕਿਉਂਕਿ ਨੈਸ਼ਨਲ ਹਾਈਵੇ 12 ਤੇ ਜਾਣਾ ਆਪਾਂ, ਵੱਡਾ ਹਾਈਵੇ ਆ ਉਹ, ਵੈਸਟ ਬੰਗਾਲ 'ਚ ਉਹੀ ਚੱਲਦਾ। ਪਹਿਲਾਂ ਨੈਸ਼ਨਲ ਹਾਈਵੇ ਨੂੰ 34 ਕਹਿੰਦੇ ਹੁੰਦੇ ਸੀ। ਲੋ ਜੀ, ਮਾਲਦਾ ਬਾਈਪਾਸ ਵਾਲੇ ਪਾਸੇ ਨੂੰ ਆਪਾਂ ਆ ਗਏ ਆ। ਟੋਲ ਰੋਡ ਸ਼ੁਰੂ ਹੋ ਗਿਆ। ਇਹ ਅੱਗੇ ਜਾ ਕੇ ਆਪਾਂ ਪੁਲ ਤੇ ਚੜ ਜਾਂਗੇ। ਟਰੱਕਾਂ ਵਾਸਤੇ ਇਹ ਰਾਹ ਬਣਿਆ ਹੋਇਆ, ਅੱਗੇ ਸ਼ਹਿਰ ਵਿੱਚ ਦੀ ਹੋ ਕੇ ਜਾਂਦੇ ਹੁੰਦੇ ਸੀ ਸਾਰਾ ਕੁਝ, ਤੇ ਹੁਣ ਬਾਹਰਲੇ ਪਾਸੇ ਦੀ ਹੋ ਕੇ ਜਾਂਦਾ। ਜਿਹਨੇ ਸ਼ਹਿਰ 'ਚ ਕੰਮ ਆ ਜਾਂ ਕੋਈ ਛੋਟੀ ਗੱਡੀ ਆ, ਜੇ ਮਰਜ਼ੀ ਆ, ਉਹ ਜਾਂਦਾ ਅੰਦਰ ਦੀ। ਉੱਪਰ ਦੀ ਤੁਹਾਨੂੰ ਪਤਾ ਬਾਈਪਾਸ ਤੇ ਥੋੜਾ ਜਿਹਾ ਗੇੜਾ ਲੰਬਾ ਪੈ ਜਾਂਦਾ ਹੁੰਦਾ 5-4 ਕਿਲੋਮੀਟਰ ਦਾ। ਮਹਾਨੰਦੀ ਨਦੀ ਦੇ ਉੱਤੇ ਬਣਿਆ ਹੋਇਆ ਪੁਲ ਕ੍ਰਾਸ ਕਰ ਰਹੇ ਹਾਂ ਆਪਾਂ ਹੁਣ। ਮਹਾਨੰਦੀ ਨਦੀ ਆਪਾਂ ਨੂੰ ਅੱਗੇ ਕਿਤੇ ਵੀ ਦੁਬਾਰੇ ਨਹੀਂ ਮਿਲਣੀ, ਹੁਣ ਸਿੱਧੀ ਮਿਲੂਗੀ ਆਪਾਂ ਨੂੰ ਗੰਗਾ ਨਦੀ।
ਰਾਹ 'ਚ ਕੋਈ ਜਾਨਵਰ ਮਰਿਆ ਪਿਆ, ਆਹ ਦੇ ਉੱਪਰ ਇੱਲਾਂ ਕਿਵੇਂ ਉੱਡੀ ਜਾਂਦੀਆਂ ਨੇ, ਚੱਕਣ ਨੂੰ ਫਿਰਦੇ ਨੇ, ਪਰ ਕੋਈ ਟਰੱਕ ਆ ਗਿਆ, ਕਦੇ ਗੱਡੀ ਆ ਗਈ। ਇਹ ਆ ਗਈ ਜੀ ਗੰਗਾ ਨਦੀ, ਬਹੁਤ ਚੌੜੀ ਹੋ ਕੇ ਵਗਦੀ ਹੈ ਇੱਥੋਂ। ਤੇ ਹੁਣ ਆਪਾਂ ਨੂੰ ਗੰਗਾ ਨਦੀ ਵੀ ਅੱਗੇ ਕਿਤੇ ਦੁਬਾਰਾ ਨਹੀਂ ਮਿਲਣੀ, ਇਹ ਗੰਗਾ ਨਦੀ ਬੰਗਲਾਦੇਸ਼ 'ਚ ਚਲੀ ਜਾਊਗੀ। ਉਹ ਉਹਦੇ ਨਦੀ ਉੱਪਰ ਦੇ ਇੱਕ ਨਵਾਂ ਪੁਲ ਬਣ ਰਿਹਾ, ਬਾਈਪਾਸ ਜਿਹਾ। ਦੇਖੋ ਕਿਤੇ ਕੁੰਭ ਦੀਆਂ ਨਿਸ਼ਾਨੀਆਂ ਮਿਲਦੀਆਂ ਨੇ ਨਦੀ ਦੇ ਵਿੱਚ ਤਾਂ ਚੰਗੀ ਗੱਲ ਆ। ਕੁੰਭ ਦੀ ਨਿਸ਼ਾਨੀ ਮਿਲੇ ਨਾ ਮਿਲੇ, ਬਲੌਗਰਾਂ ਦੇ ਮੋਬਾਈਲ ਜ਼ਰੂਰ ਮਿਲਣਗੇ। ਇੰਨਾ ਬਲੌਗਰ ਪਹੁੰਚਿਆ ਹੋਇਆ ਨਾ ਉੱਥੇ, ਇੰਨਾ ਦਾ ਕਰੋਨਾ ਵਾਇਰਸ ਨਹੀਂ ਫੈਲਿਆ ਜਿੰਨਾ ਉੱਥੇ ਬਲੌਗਰ ਫੈਲ ਗਿਆ ਜਾ ਕੇ। अच्छा जी, ये टेक्नोलॉजी भी है यहाँ पे। ਆਓ ਦੇਖੋ, ਉੱਪਰ ਦੀ ਪੁਲ ਬਣਿਆ ਹੋਇਆ ਤੇ ਟ੍ਰੇਨ ਵੀ ਚੱਲ ਰਹੀ ਆ। ਬਾਹਰਲੇ ਦੇਸ਼ਾਂ ਵਰਗਾ ਟੋਲ ਲੱਗਦਾ ਇੱਥੇ, ਅੱਗੇ ਪੁਲਿਸ ਚਲਾਨ ਕੱਟੀ ਜਾਂਦੀ ਆ। ਝਾਕਦੇ ਸੀ ਮੇਰੇ ਕਣੀ। ਆਪਣੇ ਕੋਲ ਕਾਗਜ਼ ਪੱਤਰ ਸਾਰੇ ਪੂਰੇ ਨੇ, ਕੱਲ੍ਹ ਹੀ ਮੈਂ ਚੈੱਕ ਕਰਕੇ ਹਟਿਆ। ਇਸ ਟਾਈਮ ਆਪਾਂ ਲੰਘ ਰਹੇ ਹਾਂ ਜੀ ਹੁਗਲੀ ਨਦੀ ਦੇ ਬਣੇ ਹੋਏ ਪੁਲ ਤੋਂ। ਇਹ ਪੁਲ ਯਾਰ ਅਸਲ ਦੇ ਵਿੱਚ ਨਾ ਫਰੱਕਾ ਇੱਕ ਜਗ੍ਹਾ ਲੰਘ ਕੇ ਗਈ ਹੈ ਪਿੱਛੇ, ਫਰੱਕਾ ਦੇ ਵਿੱਚ ਡੈਮ ਬਣਿਆ ਹੋਇਆ, ਉਹ ਡੈਮ ਬਣਿਆ ਹੋਇਆ ਹੁਗਲੀ ਨਦੀ ਦੇ ਕੰਢੇ ਤੇ, ਤੇ ਹੁਗਲੀ ਨਦੀ ਨਿਕਲਦੀ ਆ ਗੰਗਾ ਚੋਂ। ਆ ਮੂਹਰੇ ਜਾਂਦੀ ਆ ਜੀ ਮੇਰੇ ਅੰਬੈਸਡਰ ਕਾਰ, ਜਿਹੜੀ ਪੁਰਾਣੇ ਟਾਈਮਾਂ ਦੇ ਵਿੱਚ ਮੰਤਰੀਆਂ ਕੋਲ ਹੁੰਦੀ ਸੀ। ਕਲਕੱਤੇ ਵਾਲੇ ਪਾਸੇ ਤਾਂ ਬਹੁਤ ਚੱਲਦੀ ਆ ਇਹ, ਧੂੰਆਂ ਮਾਰਦੀ ਜਾਂਦੀ ਆ ਕਾਲਾ। ਕਲਕੱਤੇ ਦਾ ਆਪਾਂ ਨੂੰ ਬਹੁਤ ਦੇਖਣ ਨੂੰ ਮਿਲਣਗੀ ਇਹ, ਕਿਉਂਕਿ ਕਲਕੱਤਾ ਇੱਕ ਬਹੁਤ ਪੁਰਾਣਾ ਸ਼ਹਿਰ ਆ ਯਾਰ। ਜਿਵੇਂ ਅਹਿਮਦਾਬਾਦ ਆ ਨਾ ਗੁਜਰਾਤ ਦੇ ਵਿੱਚ ਅਹਿਮਦਾਬਾਦ, ਉਹਨੂੰ ਹੈਰੀਟੇਜ ਸ਼ਹਿਰ ਮੰਨਿਆ ਗਿਆ, ਇੰਨਾ ਉੱਥੇ ਮਤਲਬ ਸਾਜੋ ਸਮਾਨ ਆ ਪੁਰਾਣਾ, ਤਾਂ ਕਲਕੱਤਾ ਵੀ ਉਹਦੇ ਵਰਗਾ ਹੀ ਆ ਜਮਾਂ। ਠੀਕ ਹੈ। 400 ਮੀਟਰ ਰਹਿ ਗਿਆ ਢਾਬਾ, ਇੱਥੇ ਰੁਕਾਂਗੇ ਹੁਣ। ਵੌਇਸ ਪਬਲਿਕ ਸਕੂਲ ਦੇਖੀ, ਐਂ ਲੱਗਦਾ ਜਿਵੇਂ ਕੋਈ ਮਸਜਿਦ ਹੁੰਦੀ ਆ। ਸ਼ੀਸ਼ੇ ਸ਼ੀਸ਼ੇ ਲੱਗੇ ਨੇ ਸਕੂਲ 'ਚ। ਆਪਾਂ ਕਿੱਥੇ ਜਾਣਾ? ਆਹ ਸੀ ਉਹ ਪੰਜਾਬੀ ਢਾਬਾ।
ਤੁਹਾਨੂੰ ਦਿਖਾਵਾਂ ਫੋਟੋ ਕਿਹਦੀ ਲੱਗੀ ਆ ਇੱਥੇ। ਆਹ ਦੇਖੋ, ਮੂਸੇ ਵਾਲਾ। ਉਧਰ ਵੀ ਮੂਸੇ ਵਾਲੇ ਦੀਆਂ ਫੋਟੋਆਂ। ਮੈਨੂੰ ਲੋਕੇਸ਼ਨ ਭੇਜੀ ਸੀ ਕਲਕੱਤਾ ਤੋਂ ਪੰਜਾਬੀ ਫੈਮਿਲੀ ਨੇ, ਕਹਿੰਦੇ ਵੀ ਇਸ ਢਾਬੇ ਤੇ ਪ੍ਰਸ਼ਾਦਾ ਪਾਣੀ ਛਕ ਲਿਓ। ਹੁਣ ਇੱਥੇ ਅੱਧਾ ਪੌਣਾ ਘੰਟਾ ਆਪਾਂ ਆਰਾਮ ਕਰਾਂਗੇ। ਜਗਰਾਉਂ ਵਾਲਿਆਂ ਦੇ ਢਾਬੇ ਤੇ ਆ ਕੇ ਬਹਿ ਗਏ ਸੀ, ਭੁੱਖ ਇੰਨੀ ਜ਼ਿਆਦਾ ਲੱਗੀ ਹੋਈ ਸੀ। ਜੋ ਦੋ ਪ੍ਰਸ਼ਾਦੇ ਮੈਂ ਛਕ ਲਏ, ਫਿਰ ਮੇਰੇ ਯਾਦ ਆਇਆ, ਮੈਂ ਕਿਹਾ ਯਾਰ ਵੀਡੀਓ ਤਾਂ ਬਣਾਈ ਹੋਈ ਨਹੀਂ। ਹੁਣ ਬਾਈ ਹੋਰ ਪ੍ਰਸ਼ਾਦੇ ਲੈਣ ਗਿਆ। ਜਗਰਾਉਂ ਵਾਲੇ ਬਾਈ ਇੱਥੇ ਮੇਰੇ ਕੋਲ ਖੜ੍ਹ ਕੇ ਗਏ ਨੇ, ਵਧੀਆ ਗੱਲਾਂ ਬਾਤਾਂ ਮਾਰ ਕੇ ਗਏ ਨੇ। ਸਾਰੇ ਮੁੰਡੇ ਜਿੰਨੇ ਵੀ ਇੱਥੇ ਕੰਮ ਕਰਦੇ ਨੇ, ਚਾਹੇ ਆਰਡਰ ਲੈਣ ਵਾਲੇ, ਚਾਹੇ ਰੋਟੀ ਬਣਾਉਣ ਵਾਲੇ, ਸਾਰਾ ਬੰਦਾ ਹੀ ਪੰਜਾਬ ਦਾ। ਸਾਹਮਣੇ ਇੱਕ ਆਹ ਲੱਗਿਆ ਹੋਇਆ ਨਾ ਸ਼ੀਸ਼ਾ, ਇੱਥੇ ਗੋਲਕ ਪਿਆ। ਇਸ ਗੋਲਕ ਦੇ ਵਿੱਚ ਜਿਹੜੇ ਧੁਬੜੀ ਸਾਹਿਬ ਨੂੰ ਸੰਗਤ ਜਾਂਦੀ ਆ ਜਾਂ ਧੁਬੜੀ ਸਾਹਿਬ ਜਿਹਨੇ ਮੱਥਾ ਟੇਕਣਾ ਜਾਂ ਭੇਟਾ ਜਾਂ ਦਾਨ ਪੁੰਨ ਜੋ ਵੀ ਕਰਨਾ, ਤਾਂ ਇਸ ਗੋਲਕ ਦੇ ਵਿੱਚ ਪੈਸੇ ਪਾ ਦਿੰਦੇ ਨੇ। ਸਾਲ ਬਾਅਦ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉੱਥੇ ਦਿਵਸ ਮਨਾਇਆ ਜਾਂਦਾ ਤਾਂ ਉਦੋਂ ਇੱਥੋਂ ਗੋਲਕ 'ਚੋਂ ਪੈਸੇ ਲੈ ਜਾਂਦੇ ਨੇ। ਧੁਬੜੀ ਸਾਹਿਬ ਵਾਲਿਆਂ ਦੀ ਗੋਲਕ ਇੱਥੇ ਰੱਖੀ ਹੋਈ ਹੈ। ਠੀਕ ਆ, ਤੇ ਇੱਧਰਲੇ ਪਿਛਲੇ ਪਾਸੇ ਸਾਰੀ ਇਹਨਾਂ ਦੀ ਜਗ੍ਹਾ ਤੇ ਉਹ ਟਰੱਕ ਖੜ੍ਹੇ ਨੇ ਸਾਰੇ। ਲੋ ਜੀ, ਜਗਰਾਉਂ ਵਾਲਿਆਂ ਦੇ ਪੰਜਾਬੀ ਢਾਬੇ ਤੇ ਆ ਕੇ ਬਹਿ ਗਏ ਆਪਾਂ, ਪ੍ਰਸ਼ਾਦਾ ਪਾਣੀ ਛਕ ਲਿਆ। ਟੇਸਟ ਬਹੁਤ ਘੈਂਟ ਸੀ, ਰੋਟੀਆਂ ਵੀ ਐਂ ਪੋਲੀਆਂ ਪੋਲੀਆਂ ਪਈਆਂ ਸੀ ਤੰਦੂਰ ਵਾਲੀਆਂ। ਕੱਲ੍ਹ ਵਾਲੀ ਵੀਡੀਓ ਤੇ ਆਹ ਸਵੇਰ ਵਾਲੀ ਵੀਡੀਓ ਨੂੰ ਇਕੱਠਾ ਕਰਕੇ ਅਪਲੋਡ ਕਰ ਰਹੇ ਹਾਂ, ਕਿਉਂਕਿ ਕੱਲ੍ਹ ਵਾਲੀ ਵੀਡੀਓ ਛੋਟੀ ਬਹੁਤ ਜ਼ਿਆਦਾ ਸੀ, ਤਾਂ ਕਰਕੇ। ਹੁਣ ਇੱਥੋਂ ਆਪਾਂ ਜਾਵਾਂਗੇ ਜੀ ਮੁਰਸ਼ਿਦਾਬਾਦ ਨੂੰ, ਕਲਕੱਤੇ ਵਾਲੇ ਪਾਸੇ ਨੂੰ ਆਪਾਂ ਵੱਧ ਰਹੇ ਹਾਂ। ਤੁਹਾਨੂੰ ਪਤਾ ਕਿ ਬੰਗਾਲ ਜਿਹੜਾ ਹੈਗਾ ਨਾ, ਉਹ ਨਵਾਬਾਂ ਦਾ ਸ਼ਹਿਰ ਆ। ਜਿਵੇਂ ਹੈਦਰਾਬਾਦ ਨਿਜ਼ਾਮਾਂ ਦਾ ਸ਼ਹਿਰ ਆ ਨਾ, ਬਹੁਤ ਤਕੜੇ ਤਕੜੇ ਉੱਥੇ ਨਿਜ਼ਾਮ ਰਹਿੰਦੇ ਹੁੰਦੇ ਸੀ, ਤੇ ਇੱਥੇ ਬਹੁਤ ਤਕੜੇ ਤਕੜੇ ਨਵਾਬ ਰਹਿੰਦੇ ਹੁੰਦੇ ਸੀ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸਾਨੂੰ ਉਹਨਾਂ ਨਵਾਬਾਂ ਦੀ ਝਲਕ ਦੇਖਣ ਨੂੰ ਮਿਲੂ, ਕਿਉਂਕਿ ਹੁਣ ਤੱਕ ਜਦੋਂ ਆਪਾਂ ਬੰਗਾਲ ਦੇ ਵਿੱਚ ਆਏ ਹਾਂ ਤਾਂ ਆਪਾਂ ਗੁਰੂ ਘਰ ਦੇ ਦਰਸ਼ਨ ਕੀਤੇ ਨੇ ਜਾਂ ਮਾੜਾ ਮੋਟਾ ਉਰਾਂ ਪਰਾਂ ਵਾਲੀਆਂ ਇੱਥੋਂ ਦੇ ਵਾਤਾਵਰਨ ਦੀਆਂ, ਕਲਚਰ ਦੀਆਂ ਗੱਲਾਂ ਬਾਤਾਂ ਕੀਤੀਆਂ ਨੇ। ਹੁਣ ਕੁਛ ਕੁ ਤੁਹਾਨੂੰ ਆਪਾਂ ਇਹਨਾਂ ਦੇ ਹੈਰੀਟੇਜ ਸਾਈਟਾਂ ਹੋ ਗਈਆਂ ਜਾਂ ਇਹਨਾਂ ਦੇ ਆਰਕੀਟੈਕਚਰ ਜਾਂ ਇਹਨਾਂ ਦੇ ਮੋਨੂਮੈਂਟ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਵੀਡੀਓ ਅਲਾਊਡ ਆ। ਜਿਹੜੀ ਕੱਲ੍ਹ ਵੀਡੀਓ ਦਿਖਾਈ ਆ ਅਦੀਨਾ, ਉਹ ਵੀ ਕੋਈ ਐਡੀ ਖਾਸ ਨਹੀਂ ਸੀ। ਅਦੀਨਾ ਚੀਜ਼ ਦੇਖਣ ਵਾਲੀ ਸੀ, ਅਦੀਨਾ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਅਲਾਊਡ ਸੀ ਤੇ ਇੱਥੇ ਵੀਡੀਓਗ੍ਰਾਫੀ ਅਲਾਊਡ ਆ। ਰੱਬ ਸੁੱਖ ਰੱਖੇ ਵੀ ਇੱਥੇ ਕੋਈ ਰੌਲਾ ਨਾ ਪਿਆ ਹੋਵੇ ਮੰਦਰ ਮਸਜਿਦ ਵਾਲਾ, ਤਾਂ ਆਪਾਂ ਵੀਡੀਓ ਨੂੰ ਬਹੁਤ ਚੰਗੇ ਤਰੀਕੇ ਨਾਲ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।